ਪਾਕਿਸਤਾਨ ਵਾਲੇ ਸਮਾਰਟ ਸੁਪਰ ਸੀਡਰ ਦਾ ਦੂਜਾ ਭਾਗ ਆ ਬਈ, ਇਹ ਦੂਜੀ ਵੀਡੀਓ ਆ, ਕਿਉਂਕਿ ਜਿਹੜੀ ਪਹਿਲੀ ਵੀਡੀਓ ਪਾਈ ਸੀ ਉਹ ਸਾਫ਼ ਵਾਹਣ 'ਚ ਇਹਨਾਂ ਨੇ ਕਣਕ ਬੀਜ ਕੇ ਦਿਖਾਈ ਸੀ ਤੇ ਬਹੁਤ ਜ਼ਿਆਦਾ ਵਧੀਆ ਰਿਹਾ, ਉੱਥੇ ਡੈਮੋ ਕਾਮਯਾਬ ਰਿਹਾ ਤੇ ਟਰੈਕਟਰ ਵੀ ਜਮਾਂ ਔਖਾ ਨਹੀਂ ਹੋਇਆ ਹਨਾ। ਤੇ ਤੁਸੀਂ ਭਰਾਵਾਂ ਨੇ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਉਹ ਵੀਡੀਓ ਨੂੰ, ਤੇ ਪਰ ਸਭ ਦਾ ਇੱਕੋ ਹੀ ਕਮੈਂਟ ਸੀਗਾ ਵੀ ਇਹਨੂੰ ਪਰਾਲੀ ਵਾਲੇ ਵਾਹਣ 'ਚ ਚਲਾ ਕੇ ਦਿਖਾਓ ਵੀ ਇਹ ਕਿਵੇਂ ਰਹਿੰਦਾ ਹਨਾ। ਤੇ ਆਪਾਂ ਬਾਈ ਹੋਰਾਂ ਨੂੰ ਗੁਜ਼ਾਰਿਸ਼ ਕੀਤੀ ਤਾਂ ਉਹਨਾਂ ਨੇ ਵਿਚਾਰਿਆਂ ਨੇ ਵਾਹਣ ਲੱਭਿਆ, ਪਰ ਵਾਹਣ ਕਹਿੰਦੇ ਵੀ ਸੀਜ਼ਨ the and ਹੋਣ ਕਰਕੇ ਆਪਾਂ ਨੂੰ ਪਰਾਲੀ ਵਾਲਾ ਕੋਈ ਵੀ ਸੁੱਕਾ ਵਾਹਣ ਨਹੀਂ ਲੱਭਿਆ। ਜਿਹੜਾ ਇਹ ਵਾਹਣ ਲੱਭਿਆ ਬਹੁਤ ਜ਼ਿਆਦਾ ਗਿੱਲਾ, ਇਹਦੇ 'ਚ ਅੱਡੀ ਖੁੱਭਦੀ ਸੀ। ਵੇਖ ਸਕਦੇ ਹੋ ਵੀ ਸੁਪਰ ਸੀਡਰ ਦਾ ਜਿਹੜਾ ਪਹੀਆ ਉਹਦੇ 'ਤੇ ਕਿੰਨੀ ਮਿੱਟੀ ਜੰਮੀ ਵੀ ਹੈ ਹਨਾ, ਪੂਰੇ ਡਲੇ ਬਣਦੇ ਸੀਗੇ ਇਸ ਵਾਹਣ 'ਚ, ਇੰਨਾ ਜ਼ਿਆਦਾ ਗਿੱਲਾ ਸੀਗਾ ਇਹ। ਪਰ ਫਿਰ ਵੀ ਬਾਈ ਹੋਰਾਂ ਨੇ ਟਰਾਈ ਕੀਤੀ, ਪਰ ਚਲੋ ਸਫਾਈ ਤਾਂ ਕੋਈ ਜ਼ਿਆਦਾ ਨਹੀਂ ਆਈ, ਤੁਸੀਂ ਵੇਖ ਸਕਦੇ ਹੋ ਹਨਾ, ਕਿਉਂਕਿ ਇਹਦਾ ਭਾਰ ਬਹੁਤ ਜ਼ਿਆਦਾ ਹੌਲਾ ਕਰਤਾ। ਬਾਕੀ ਇਹ 'ਚ ਕੀ ਕੀ ਤਬਦੀਲੀਆਂ ਕੀਤੀਆਂ ਉਹ ਜਾਣਨ ਲਈ ਆਪਣੀ ਪਹਿਲੀ ਵੀਡੀਓ ਜਿਹੜੀ ਪਾਈ ਉਹ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹਨੂੰ ਸਮਾਰਟ ਸੁਪਰ ਸੀਡਰ ਕਿਉਂ ਕਹਿੰਦੇ ਆ। ਬਾਕੀ ਤੁਹਾਡਾ ਕੋਈ ਵੀ ਰਾਏ ਵਿਚਾਰ ਸੁਝਾਅ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਦਾ ਮਕਸਦ ਹੁੰਦਾ ਵੀ ਛੋਟੀ ਮੋਟੀ ਹਰੇਕ ਜਾਣਕਾਰੀ ਜ਼ਿਮੀਂਦਾਰ ਭਰਾਵਾਂ ਤੱਕ ਪਹੁੰਚ ਸਕੇ ਹਨਾ। ਵਧੀਆ ਵਧੀਆ ਵੀਡੀਓ ਵੇਖਣ ਲਈ ਆਪਾਂ ਨੂੰ ਫੋਲੋ ਜ਼ਰੂਰ ਕਰ ਲਓ। ਬਾਕੀ ਜਿਉਂਦੇ ਰਹੋ, ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ।